ਜਨਰਲ ਸਕੱਤਰ ਪੰਜਾਬ ਸਟੂਡੈਂਟ ਯੂਨੀਅਨ। ਹੁਣ ਮੈਂ ਬੇਨਤੀ ਕਰਦਾ ਅਜੈਬ ਸਿੰਘ ਟਿਵਾਣਾ ਹੋਣਾਂ ਨੂੰ, ਸਾਬਕਾ ਜਨਰਲ ਸਕੱਤਰ 1977 ਤੋਂ 87 ਤੱਕ। ਇਹਨਾਂ ਨੇ ਇੱਕ ਵੱਡੀ ਪੁਸਤਕ ਇਤਿਹਾਸ ਦੇ ਰੂਪ ਦੇ ਵਿੱਚ ਸਾਡੇ ਨਾਲ ਸਾਂਝੀ ਕੀਤੀ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਬੁਲਾਉਣ ਦਾ ਮਕਸਦ ਇਹ ਹੋਆ ਕਿ ਉਹ ਇਹਨਾਂ ਸਾਥੀਆਂ ਨੂੰ ਲੰਬੇ ਸਮੇਂ ਤੋਂ ਮਿਲਦੇ ਰਹੇ ਨੇ, ਇਹਨਾਂ ਦੇ ਤਜਰਬੇ ਜਿਹੜੇ ਆ ਜਾਂ ਕੁਝ ਡਾਕੂਮੈਂਟ ਇਹਨਾਂ ਤੋਂ ਲੈ ਕੇ ਇੱਕ ਇਤਿਹਾਸ ਦਾ ਹਿੱਸਾ ਬਣਾਇਆ ਲਿਖਤ ਰੂਪ ਦੇ ਵਿੱਚ। ਅਸੀਂ ਉਹਨਾਂ ਨੂੰ ਬੁਲਾਵਾਂਗੇ। ਸਾਰੇ ਜਿਹੜੇ ਦਰਸ਼ਨ ਬਾਗੀ ਉਹਨਾਂ ਦੇ ਸਾਥੀ ਨੇ, ਉਹਨਾਂ ਬਾਰੇ ਮੁਕੰਮਲ ਤੌਰ ਤੇ ਜਿਹੜੀ ਪੂਰੀ ਜਾਣਕਾਰੀ ਆ ਜਾਂ ਕਿੱਥੇ ਕਿੱਥੇ ਕੰਮ ਕਰਦੇ ਰਹੇ ਆ, ਕਿਹੜੀ ਕਿਹੜੀ ਐਜੀਟੇਸ਼ਨਾਂ ਦਾ ਹਿੱਸਾ ਰਿਹਾ ਤੇ ਆਪਣੀ ਵੀ ਜਿਹੜੇ ਕੁਝ ਭਾਵ ਨੇ ਦਰਸ਼ਨ ਬਾਗੀ ਹੋਰਾਂ ਦੇ ਉਹ ਸਾਂਝੀ ਕਰਨਗੇ। ਮੈਂ ਬੇਨਤੀ ਕਰਦਾ ਅਜੈਬ ਸਿੰਘ ਅੱਗੇ ਆਓ।
ਇਹਦਾ ਹੋ ਜਾਊਗਾ ਮਸਲਾ, ਇਹਨੂੰ ਪਰਲੇ ਪਾਸੇ ਕਰ ਦੇ ਗੁਰਦਾਸ, ਪਰਲੇ ਪਾਸੇ ਕਰ ਦੇ। ਮੈਨੂੰ ਇਹ ਦੱਸ, ਇਹ ਤੁਹਾਡੇ ਤੋਂ ਬਾਅਦ ਕਿੱਥੋਂ ਸ਼ੁਰੂ ਕਰੀਏ ਫਿਰ? ਤੁਹਾਡੇ ਤੋਂ ਬਾਅਦ ਕਿਹਨਾਂ ਤੋਂ ਸ਼ੁਰੂ ਕਰੀਏ?
ਆਪਣੇ
ਬਰਜਿੰਦਰ
ਬਰਜਿੰਦਰ ਹੈ ਜਾਂ ਆਪਣਾ ਖਟਕੜ ਸਾਹਿਬ ਨੇ, ਫਿਰ ਨੰਦ ਮਹਿਤਾ ਜੀ।
ਠੀਕ ਹੈ, ਚਲੋ।
ਕਰਤਾਰ ਸਿੰਘ ਬਰਾੜ।
ਠੀਕ ਹੈ, ਠੀਕ ਹੈ।
ਇਹ ਕੋਈ ਜਿਹੜੀ ਲਿਸਟ ਹੈਗੀ।
ਬਸ ਠੀਕ ਹੈ, ਮੈਂ ਕਰ
ਪ੍ਰਧਾਨਗੀ ਮੰਡਲ 'ਚ ਸੁਸ਼ੋਭਿਤ ਸਤਿਕਾਰਯੋਗ ਸ਼ਖਸੀਅਤਾਂ, ਵਿਸ਼ੇਸ਼ ਤੌਰ ਤੇ ਦਰਸ਼ਨ ਬਾਗੀ ਦੇ ਛੋਟੇ ਭਰਾ ਸਰਦਾਰ ਅਮਰੀਕ ਸਿੰਘ ਜੀ।
ਨੇੜੇ ਰੱਖਿਓ, ਆਵਾਜ਼ ਘੱਟ ਦੀ, ਮੂੰਹ ਦੇ ਨੇੜੇ ਰੱਖਿਓ ਆਵਾਜ਼।
ਹਾਂ, ਕੋਈ ਗੱਲ ਨਹੀਂ। ਕਰਨੈਲ ਸਿੰਘ ਅਕਲੀਆ ਜੀ, ਦਰਸ਼ਨ ਖਟਕੜ ਜੀ, ਨੰਦ ਸਿੰਘ ਮਹਿਤਾ ਜੀ, ਇਹਨਾਂ ਦੀ ਕਿਤਾਬ ਤੁਸੀਂ ਦੇਖੀ ਹੋਣੀ ਹੈ, ਨਾਵਲ ਬਹੁਤ ਵਿਸਥਾਰ ਸਹਿਤ ਪੰਜਾਬ ਸਟੂਡੈਂਟ ਯੂਨੀਅਨ ਦੇ ਇਤਿਹਾਸ ਨਾਲ ਸੰਬੰਧਿਤ ਹੈ, ਰੋਹਲੀ ਗਰਜ। ਇਹ ਖੁਦ ਵੀ ਪਹਿਲਾਂ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਰਹੇ ਨੇ ਸਰਕਰਦਾ, ਔਰ ਵਾਹੀਕਾਰਾ ਯੂਨੀਅਨ ਦੇ ਵੀ ਸੂਬਾਈ ਆਗੂ ਰਹੇ ਨੇ। ਬਰਜਿੰਦਰ ਸਿੰਘ ਮਹਿਮਾ ਸਰਕਾਰੀ, ਜਿਹੜਾ 1968 ਦਾ ਪ੍ਰਿੰਸੀਪਲ ਗੁਰਸੇਵਕ ਸਿੰਘ ਦੇ ਖਿਲਾਫ ਤੇ ਓਪੀ ਭਾਰਦਵਾਜ ਗਵਰਨਮੈਂਟ ਕਾਲਜ ਲੁਧਿਆਣਾ ਦੇ ਖਿਲਾਫ ਲੜਿਆ ਗਿਆ ਸੀ ਸੰਘਰਸ਼, ਉਸ ਦੇ ਨਾਇਕ ਰਹੇ ਨੇ ਇਹ ਕਰਨੈਲ ਸਿੰਘ ਅਕਲੀਆ ਤੇ ਬਰਜਿੰਦਰ ਸਿੰਘ ਮਹਿਮਾ ਸਰਕਾਰੀ। 1969-70 ਦੇ ਵਿੱਚ ਇਹ ਪੰਜਾਬ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ। ਅੱਗੇ ਕਰਤਾਰ ਸਿੰਘ ਬਰਾੜ ਜੀ ਨੇ, ਇਹ ਇੰਜੀਨੀਅਰਿੰਗ ਕਾਲਜਾਂ ਦੇ ਵਿਦਿਆਰਥੀਆਂ ਦੀ ਨੈਸ਼ਨਲ ਜਿਹੜੀ ਯੂਨੀਅਨ ਸੀਗੀ, ਨੈਸ਼ਨਲ ਪੱਧਰ ਦੇ ਆਗੂ ਰਹੇ ਨੇ ਔਰ ਉਹਨਾਂ ਸਮਿਆਂ ਦੇ ਵਿੱਚ ਜੇਲ੍ਹਾਂ ਕੋਤਵਾਲੀਆਂ ਦਾ ਸਾਹਮਣਾ ਵੀ ਇਹਨਾਂ ਨੇ ਕੀਤਾ, ਵਾਰੰਟ ਵੀ ਰਹੇ ਇਹਨਾਂ ਦੇ। ਲਾਸਟ ਦੇ ਵਿੱਚ ਤੇ ਪ੍ਰਿਤਪਾਲ ਸਿੰਘ ਸੂਬਾ ਜਨਰਲ ਸਕੱਤਰ AFDR ਨੇ। ਇਹਨਾਂ ਸ਼ਖਸੀਅਤਾਂ ਤੋਂ ਇਲਾਵਾ ਸੰਘਰਸ਼ੀਲ ਵਿਦਿਆਰਥੀ ਸਾਥੀਓ, ਦਰਸ਼ਨ ਬਾਗੀ ਦਾ ਸ਼ਰਧਾਂਜਲੀ ਸਮਾਗਮ ਰੱਖਣਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਬੜੇ ਮਾਣ ਦੀ ਗੱਲ ਹੈ। ਇਸ ਗੱਲ ਲਈ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੀ ਟੀਮ, ਸਮੁੱਚੇ ਤੁਸੀਂ ਉਹਨਾਂ ਦੇ ਮੈਂਬਰ ਵਧਾਈ ਦੇ ਪਾਤਰ ਹੋ। ਅਜਿਹੇ ਨਾਇਕਾਂ ਨੂੰ ਸਿਜਦਾ ਕਰਨਾ ਇਤਿਹਾਸ ਨੂੰ ਸਾਂਭਣਾ ਹੈ ਤੇ ਉਸ ਇਤਿਹਾਸ ਦੇ ਅਗਲੇ ਵਰਕਿਆਂ ਨੂੰ ਫਰੋਲਣ ਵੱਲ ਇੱਕ ਸੰਕੇਤ ਹੈ। ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਮੈਨੂੰ ਯਾਦ ਹੈ, ਮੇਰਾ ਸੁਭਾਗ ਸੀ ਕਿ 12 ਸਤੰਬਰ ਜਿਹੜਾ ਹੈਗਾ 2018 ਨੂੰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਦੋਂ ਪੰਜਾਬ ਸਟੂਡੈਂਟ ਯੂਨੀਅਨ ਦਾ ਇਤਿਹਾਸ ਦਰਸ਼ਨ ਬਾਗੀ ਦੁਆਰਾ ਲਿਖਿਆ ਗਿਆ, ਇਹ ਕਿਤਾਬ ਇੱਥੋਂ ਹੀ ਜਿਹੜੀ ਹੈਗੀ ਹੈ ਜਾਰੀ ਕੀਤੀ ਗਈ ਸੀ। ਉਸ ਸਮੇਂ ਵੀ ਦਰਸ਼ਨ ਖਟਕੜ ਜੀ, ਕਰਤਾਰ ਸਿੰਘ ਬਰਾੜ ਔਰ ਕਰਨੈਲ ਸਿੰਘ ਅਕਲੀਆ ਉਸ ਸਟੇਜ ਦੇ ਉੱਤੇ ਹਾਜ਼ਰ ਸੀਗੇ। ਤਾਂ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਮੈਨੂੰ ਸੱਦਾ ਦਿੱਤਾ ਜਾਣਾ ਮੈਂ ਆਪਣਾ ਸੁਭਾਗ ਸਮਝਦਾ ਹਾਂ। ਤੇ ਮੈਂ ਇਹ ਵੀ ਹਰ ਸਟੇਜ ਤੋਂ ਐਲਾਨ ਕੀਤਾ ਹੈ ਕਿ ਪੰਜਾਬ ਸਟੂਡੈਂਟ ਯੂਨੀਅਨ ਦੇ ਸਮਿਆਂ ਦੇ ਵਿੱਚ ਜੋ ਕੰਮ ਕੀਤਾ, ਜੋ ਸਰਗਰਮੀਆਂ ਕੀਤੀਆਂ, ਜਿਵੇਂ ਅੱਜ ਤੁਸੀਂ ਕਰ ਰਹੇ ਹੋ, ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਸੁਨਹਿਰੀ ਸਮਾਂ ਸੀ। ਦਰਸ਼ਨ ਬਾਗੀ ਇੱਕ ਅਜਿਹਾ ਵਿਦਿਆਰਥੀ ਯੋਧਾ ਸੀ ਜਿਸ ਨੂੰ ਉਹਦੇ ਵੱਲੋਂ ਪਾਈਆਂ ਗਈਆਂ ਸੰਗਰਾਮੀ ਪੈੜਾਂ ਦੀ ਬਦੌਲਤ ਅੱਜ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਦਾ ਕੋਈ ਵੀ ਪੰਨਾ ਤੁਸੀਂ ਪੜ੍ਹ ਕੇ ਦੇਖ ਲਓ, USA, Canada, Australia, UK, ਬਹੁਤ ਵੱਖ-ਵੱਖ ਥਾਵਾਂ ਤੋਂ ਸਾਡੇ ਕੋਲ ਫੋਨ ਵੀ ਆਏ ਹੈ, ਸੋਸ਼ਲ ਮੀਡੀਆ ਤੇ ਰਿਸਪੌਂਸ ਵੀ ਆਇਆ ਹੈ। ਔਰ ਉਹਨਾਂ ਦੀ ਬੇਟੀ ਨਾਲ ਵੀ ਮੇਰੀ 4 ਤਰੀਕ ਨੂੰ ਗੱਲ ਹੋਈ। ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਪੰਜਾਬ ਸਟੂਡੈਂਟ ਯੂਨੀਅਨ ਦੀ ਅਗਵਾਈ ਦੇ ਵਿੱਚ ਇੱਕ ਸ਼ਰਧਾਂਜਲੀ ਪ੍ਰੋਗਰਾਮ ਕਰ ਰਹੇ ਨੇ, ਤਾਂ ਉਹਨਾਂ ਨੂੰ ਬੜੀ ਹੀ ਮਾਨਸਿਕ ਤਸੱਲੀ ਹੋਈ ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਇੱਕ ਕਿਤਾਬ ਦੀ ਮੇਰੇ ਕੋਲੋਂ ਮੰਗ ਵੀ ਕੀਤੀ। ਮੈਂ ਇੱਕ ਭੇਜ ਚੁੱਕਿਆ, ਇੱਕ ਹੋਰ ਕਿਤਾਬ ਹੈ, ਉਹ ਵੀ ਉਹਨਾਂ ਨੂੰ PDF ਮੈਂ ਭੇਜਣ ਦੀ ਕੋਸ਼ਿਸ਼ ਕਰਾਂਗਾ। ਦਰਸ਼ਨ ਬਾਗੀ 1963 ਦੇ ਵਿੱਚ ਜੋ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਦੀ ਸਥਾਪਨਾ ਕਰਨ ਵਾਸਤੇ ਜਿਹਨੇ ਸਰਗਰਮੀਆਂ ਵਿੱਢੀਆਂ, ਉਹਨਾਂ ਦੀ ਬਦੌਲਤ 1 ਮਾਰਚ 1964 ਨੂੰ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਦੀ ਸਥਾਪਨਾ ਹੋਈ। ਬਹੁਤ ਸਾਰੇ ਹੋਰ ਆਗੂ ਵੀ ਉਹਨਾਂ ਦੇ ਨਾਲ ਸੀ, ਦਲਵੀਰ ਸਿੰਘ, ਕ੍ਰਿਸ਼ਨ ਮਦਾਰੀ, ਬਾਬਾ ਆਪਣਾ ਸੁਖਚੈਨ ਸਿੰਘ ਤੇ ਹੋਰ ਕਿੰਨੇ ਹੀ, ਜਿਨ੍ਹਾਂ ਨੇ ਬਾਅਦ ਦੇ ਵਿੱਚ ਜਦੋਂ ਸਟਰਗਲਾਂ ਚੱਲੀਆਂ, ਇੱਕ ਸਾਲ ਦੇ ਵਿੱਚ ਵਿੱਚ ਹੀ ਉਹ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਪੰਜਾਬ ਪੱਧਰ ਦੇ ਉੱਤੇ ਉਹਦਾ ਘੇਰਾ, ਉਹਦਾ ਪ੍ਰਭਾਵ ਬਣਿਆ ਤੇ 28 ਫਰਵਰੀ 1965 ਨੂੰ ਪੰਜਾਬ ਸਟੂਡੈਂਟ ਯੂਨੀਅਨ ਦੀ ਇੱਕ ਬਹੁਤ ਵੱਡੀ ਕਾਨਫਰੰਸ ਕਰਕੇ ਚੰਡੀਗੜ੍ਹ ਦੇ ਵਿੱਚ ਹੀ ਸਥਾਪਨਾ ਕੀਤੀ। ਉਹਦੇ ਵਿੱਚ ਵੀ ਦਰਸ਼ਨ ਬਾਗੀ ਦਾ ਮੋਹਰੀ ਰੋਲ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਵੱਡੀਆਂ ਜਿਹੜੀਆਂ ਜਦੋਜਹਿਦਾਂ ਲੜੀਆਂ ਗਈਆਂ ਵਿਦਿਆਰਥੀਆਂ ਦੇ ਹੱਕ ਵਿੱਚ, ਤੇ ਵਿਦਿਆਰਥੀ ਦੂਸਰੀਆਂ ਜਥੇਬੰਦੀਆਂ ਵੀ ਸੀ, ਉਹਨਾਂ ਦੀ ਹਮਾਇਤ ਦੇ ਵਿੱਚ ਵੀ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਆਪਣੀ ਸਰਗਰਮੀ ਵਿੱਢੀ ਗਈ, ਜਿਹਦੇ ਤਹਿਤ ਸੈਂਟਰਲ ਜੇਲ੍ਹ ਅੰਬਾਲਾ, ਸੈਂਟਰਲ ਜੇਲ੍ਹ ਲੁਧਿਆਣਾ, ਇਹ ਦਰਸ਼ਨ ਬਾਗੀ ਨੂੰ ਇਹਨਾਂ ਜੇਲ੍ਹਾਂ ਦੇ ਵਿੱਚ ਜਾਣ ਦਾ ਜਿਹੜਾ ਹੈਗਾ, ਮੈਂ ਤਾਂ ਸੁਭਾਗ ਹੀ ਸਮਝਦਾ ਕਿ ਵਿਦਿਆਰਥੀਆਂ ਦੇ ਸੰਘਰਸ਼ ਦੇ ਤਹਿਤ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਦੀ ਅਗਵਾਈ ਦੇ ਵਿੱਚ ਇੱਕ ਸਮੂਹ ਗਿਆ ਪੀਏਯੂ ਲੁਧਿਆਣਾ ਦੇ ਵਿਦਿਆਰਥੀਆਂ ਦੀ ਹਮਾਇਤ ਦੇ ਵਿੱਚ 1964 ਦੇ ਵਿੱਚ, ਤੇ 25 ਵਿਦਿਆਰਥੀਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਦਰਸ਼ਨ ਬਾਗੀ ਸਮੇਤ ਕ੍ਰਿਸ਼ਨ ਮੁਰਾਰੀ, ਜਿਹੜੇ ਪੰਜਾਬ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਸੀ ਉਸ ਸਮੇਂ ਦੇ, ਉਸ ਸਮੇਂ ਵੀ ਇਹ ਜੇਲ੍ਹ ਦੇ ਵਿੱਚ ਰਹੇ। ਅਖੀਰ ਨੂੰ ਸਰਕਾਰ ਨੂੰ ਮਜਬੂਰ ਹੋ ਕੇ ਉਹ ਕੇਸ ਵਾਪਸ ਲੈਣਾ ਪਿਆ ਸੀ। ਤੇ ਇਸੇ ਤਰ੍ਹਾਂ 67 ਦੇ ਵਿੱਚ ਇਸੇ ਪੰਜਾਬੀ ਯੂਨੀਵਰਸਿਟੀ ਤੇ ਪਟਿਆਲਾ ਦੇ ਕਾਲਜਾਂ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਗਿਆ ਵਿਦਿਆਰਥੀ ਮੰਗਾਂ ਦੇ ਹੱਕ ਦੇ ਵਿੱਚ, ਜਿਹਦੇ ਵਿੱਚੋਂ ਇੱਕ ਮੰਗ ਇਹ ਵੀ ਸੀ ਕਿ ਡੈਮੋਕ੍ਰੈਟਿਕ ਜਿਹੜੀਆਂ ਜਥੇਬੰਦੀਆਂ ਹੈਗੀਆਂ ਵਿਦਿਆਰਥੀਆਂ ਦੀਆਂ, ਉਹਨਾਂ ਨੂੰ ਕਾਲਜ ਕੈਂਪਸ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਮਾਨਤਾ ਦਿੱਤੀ ਜਾਵੇ, ਤੇ ਉਹ ਸੰਘਰਸ਼ ਵੀ ਸਫਲਤਾਪੂਰਵਕ ਸਿਰੇ ਚੜ੍ਹਿਆ ਔਰ ਖੁਦ ਮੁੱਖ ਮੰਤਰੀ ਗੁਰਨਾਮ ਸਿੰਘ ਨੂੰ ਆ ਕੇ ਇਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ। ਜਿਹੜੀਆਂ ਮੰਗਾਂ ਦੇ ਉੱਤੇ ਗੱਲਬਾਤ ਚੱਲੀ ਸੀ, ਜਿੱਥੋਂ ਤੱਕ ਮੇਰੇ ਧਿਆਨ ਦੇ ਵਿੱਚ ਹੈ, ਤੇ ਉਹ ਡੈਪੂਟੇਸ਼ਨ ਦੀ ਅਗਵਾਈ ਵੀ ਦਰਸ਼ਨ ਸਿੰਘ ਬਾਗੀ ਵੱਲੋਂ ਕੀਤੀ ਗਈ ਸੀ। ਲੇਕਿਨ ਸਭ ਤੋਂ ਵੱਡਾ ਜਿਹੜਾ ਸੰਘਰਸ਼ ਲੜਿਆ ਗਿਆ, ਉਹ ਸੀਗਾ 1968 ਦਾ ਪ੍ਰਿੰਸੀਪਲਾਂ ਦੇ ਖਿਲਾਫ, ਜਿਹਦਾ ਮੈਂ ਪਹਿਲਾਂ ਵੀ ਸੰਕੇਤ ਦਿੱਤਾ ਹੈ। ਇੱਕ ਪ੍ਰਿੰਸੀਪਲ ਸੀਗੇ ਓਪੀ ਭਾਰਦਵਾਜ, ਗਵਰਨਮੈਂਟ ਕਾਲਜ ਲੁਧਿਆਣਾ ਦੇ, ਦੂਸਰੇ ਸੀਗੇ ਗੁਰਸੇਵਕ ਸਿੰਘ, ਰਜਿੰਦਰਾ ਕਾਲਜ ਬਠਿੰਡਾ ਦੇ। ਰਜਿੰਦਰਾ ਕਾਲਜ ਬਠਿੰਡਾ ਦੇ ਸੰਘਰਸ਼ ਦੀ ਅਗਵਾਈ ਬਰਜਿੰਦਰ ਸਿੰਘ ਤੇ ਕਰਨੈਲ ਸਿੰਘ ਅਕਲੀਆ ਜੀ ਨੇ ਕੀਤੀ ਸੀ। ਅਤੇ ਜਿਹੜਾ ਸਰਕਾਰੀ ਕਾਲਜ ਲੁਧਿਆਣਾ ਦਾ ਸੰਘਰਸ਼ ਸੀ, ਉਹਦੇ ਵਿੱਚ ਦਰਸ਼ਨ ਬਾਗੀ ਤੋਂ ਇਲਾਵਾ ਇੰਦਰਜੀਤ ਬਿੱਟੂ, ਹਰਭਜਨ ਹਲਵਾਰਵੀ, ਆਪਣੇ ਦਰਸ਼ਨ ਖਟਕੜ ਜੀ, ਇਹ ਸਾਰੇ ਆਗੂ ਉਸ ਸੰਘਰਸ਼ ਦੇ ਵਿੱਚ ਸ਼ਾਮਲ ਸੀ। ਉਹ ਸੰਘਰਸ਼ ਇੱਕ ਕਾਲਜ ਤੋਂ ਉਸ ਪ੍ਰਿੰਸੀਪਲ ਦੀ ਹੈਂਕੜਬਾਜ਼ੀ ਦੇ ਖਿਲਾਫ ਅੱਗੇ ਵਧਦਾ ਹੋਇਆ ਪੰਜਾਬ ਪੱਧਰ ਦਾ ਸੰਘਰਸ਼ ਬਣਿਆ, ਜਿਸ ਦੇ ਤਹਿਤ 13 ਨਵੰਬਰ ਨੂੰ, 14 ਨਵੰਬਰ ਨੂੰ ਤਰਨਤਾਰਨ ਵਿਖੇ ਗੋਲੀ ਚਲਾਈ ਗਈ, ਜਿਹਦੇ ਵਿੱਚ ਤਿੰਨ ਵਿਦਿਆਰਥੀ ਜ਼ਖਮੀ ਹੋਏ, ਸਰਮੇਲ ਸਿੰਘ, ਅਜੈਬ ਸਿੰਘ ਤੇ ਇੱਕ ਵਿਦਿਆਰਥੀ ਹੋਰ ਸੀ। ਉਸ ਤੋਂ ਬਾਅਦ 12 ਦਸੰਬਰ ਨੂੰ, ਹਾਲਾਂਕਿ 12 ਦਸੰਬਰ ਤੋਂ ਪਹਿਲਾਂ ਸਰਕਾਰ ਦੀ ਜਿਹੜੀ ਗੋਡਣੀ ਇਸ ਸੰਘਰਸ਼ ਨੇ ਲਵਾਤੀ ਸੀ ਤੇ ਦੋਨਾਂ ਪ੍ਰਿੰਸੀਪਲਾਂ ਨੂੰ ਤਬਦੀਲ ਕਰ ਦਿੱਤਾ ਗਿਆ ਸੀ। ਇੱਕ ਨੂੰ ਜਲੰਧਰ ਬਦਲ ਦਿੱਤਾ ਗਿਆ ਸੀ, ਇੱਕ ਨੂੰ ਸ਼ਾਇਦ ਪਟਿਆਲੇ ਤਬਦੀਲ ਕੀਤਾ ਗਿਆ ਸੀਗਾ। ਪਰ ਤਰਨਤਾਰਨ ਗੋਲੀਕਾਂਡ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਲਾਠੀ ਚਾਰਜ ਤੇ ਜਿਹੜੇ ਕੇਸ ਬਣਾਏ ਗਏ ਸੀ ਵਿਦਿਆਰਥੀਆਂ ਦੇ ਉੱਤੇ, ਉਹ ਸਟੈਂਡ ਕਰਦੇ ਸੀ। ਇਸ ਕਰਕੇ ਸੰਘਰਸ਼ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵਾਪਸ ਨਹੀਂ ਲਿਆ ਗਿਆ। ਤਾਂ 12 ਦਸੰਬਰ ਨੂੰ ਜਦੋਂ ਸੁਧਾਰ ਕਾਲਜ ਦੇ ਵਿਦਿਆਰਥੀ ਇਸ ਸੰਘਰਸ਼ ਦੇ ਵਿੱਚ ਵਿਦਿਆਰਥੀਆਂ ਤੇ ਬਣਾਏ ਗਏ ਝੂਠੇ ਕੇਸਾਂ ਨੂੰ ਵਾਪਸ ਲੈਣ ਦੀ ਮੰਗ ਕਰਦੇ ਹੋਏ ਸੜਕਾਂ ਤੇ ਨਿੱਤਰੇ, ਉੱਥੋਂ ਦਾ ਜਿਹੜਾ ਸਥਾਨਕ ਆਗੂ ਸੀਗਾ ਜਗਤਾਰ ਸਿੰਘ, ਜਿਹਦੇ ਵਾਸਤੇ ਤੁਸੀਂ ਹਰਭਜਨ ਸੋਹੀ ਕਾਮਰੇਡ ਦੀ ਕਵਿਤਾ ਵੀ ਪੜ੍ਹੀ ਹੋਣੀ ਹੈ, "ਹਰ ਬਾਗੀ ਜਗਤਾਰ ਬਣੇਗਾ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਮਿੱਟੀ ਦੀ ਇਹੀ ਖਸਲਤ।" ਉਹ ਲੰਬੀ ਚੌੜੀ ਕਵਿਤਾ ਜਿਹੜੀ ਪਾਪੂਲਰ ਹੋਈ ਹੈ, ਅੱਜ ਵੀ ਵਾਰ-ਵਾਰ ਉਹ ਸਟੇਜਾਂ ਤੋਂ ਬੋਲੀ ਜਾਂਦੀ ਹੈ। ਤਾਂ ਉਹਨਾਂ ਦੀ ਸ਼ਹਾਦਤ ਹੋਈ। ਉਹ ਸ਼ਹਾਦਤ ਤੋਂ ਬਾਅਦ 19 ਦਸੰਬਰ ਨੂੰ ਪੰਜਾਬ ਪੱਧਰ ਦਾ ਸੱਦਾ ਦਿੱਤਾ ਗਿਆ ਸ਼ਹੀਦੀ ਦਿਵਸ ਮਨਾਉਣ ਵਾਸਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ, ਤੇ ਉਸ ਸ਼ਹੀਦੀ ਦਿਵਸ ਦੇ ਸੱਦੇ ਦੇ ਉੱਤੇ ਥਾਂ ਥਾਂ ਦੇ ਉੱਤੇ ਸ਼ਹੀਦ ਜਗਤਾਰ ਸਿੰਘ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਪ੍ਰੋਟੈਸਟ ਕੀਤੇ ਗਏ, ਜਿੰਦਾਬਾਦ ਦਾ ਨਾਅਰਾ ਬੁਲੰਦ ਕੀਤਾ ਗਿਆ ਪੰਜਾਬ ਦੀ ਧਰਤੀ ਤੋਂ। ਤੇ ਉਸੇ ਦੌਰਾਨ ਹੀ ਪਟਿਆਲੇ ਦੀ ਬਾਰਾਦਰੀ ਤੋਂ ਦਰਸ਼ਨ ਸਿੰਘ ਬਾਗੀ ਨੂੰ ਗ੍ਰਿਫਤਾਰ ਕੀਤਾ ਗਿਆ। ਤੁਸੀਂ ਹੈਰਾਨ ਹੋਵੋਗੇ ਕਿ ਮੇਰੇ ਖਿਆਲ ਮੁਤਾਬਕ ਸ਼ਾਇਦ ਉਹ ਪਹਿਲੇ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਸੀ ਜਿਨ੍ਹਾਂ ਦੇ ਉੱਤੇ ਪੀਡੀ ਐਕਟ ਲਾਇਆ ਗਿਆ। ਪੀਡੀ ਐਕਟ ਲਾਉਣ ਦੀ ਵਜ੍ਹਾ ਇਹ ਸੀ ਕਿ ਦਰਸ਼ਨ ਸਿੰਘ ਬਾਗੀ ਦੀ ਹਰਮਨ ਪਿਆਰਤਾ ਉਸ ਸਮੇਂ ਇੰਨੀ ਸੀ ਕਿ ਪੰਜਾਬ ਦੇ ਜਿਸ ਕੋਨੇ ਦੇ ਵਿੱਚ ਵੀ ਸੰਘਰਸ਼ ਹੁੰਦਾ ਸੀ ਤਾਂ ਉੱਥੇ ਜੇ ਕੋਈ ਵੀ ਦਿੱਕਤ ਆਉਂਦੀ ਸੀ ਤਾਂ ਇਹ ਕਿਹਾ ਜਾਂਦਾ ਸੀ ਕਿ ਦਰਸ਼ਨ ਬਾਗੀ ਨੂੰ ਬੁਲਾਓ। ਤੇ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਵੀ ਬੜੀ ਖੂਬਸੂਰਤੀ ਦੇ ਨਾਲ ਲਿਖਿਆ ਹੈ ਕਿ ਜਿੱਥੇ ਵੀ ਉਹ ਜਾਂਦੇ ਸੀ, ਆਪਣਾ ਜਿਹੜਾ ਭਾਸ਼ਣ ਸੀ, ਆਪਣੀ ਸਪੀਚ ਸੀ, ਉਹ ਇਹਨਾਂ ਸ਼ਬਦਾਂ ਨਾਲ ਸ਼ੁਰੂ ਕਰਦੇ ਸੀ ਕਿ ਭਗਤ ਸਰਾਭੇ ਦੇ ਵਾਰਸੋ,
ਆ ਜਾਓ, ਸੰਘਰਸ਼ ਦੇ ਮੈਦਾਨ 'ਚ ਨਿੱਤਰੋ। ਤਾਂ ਇਸੇ ਤਰ੍ਹਾਂ ਹੀ ਬਰਜਿੰਦਰ ਸਿੰਘ ਜੀ ਨੇ ਵੀ ਮੈਨੂੰ ਆਪਣੀ ਮੁਲਾਕਾਤ ਦੇ ਵਿੱਚ ਦੱਸਿਆ ਸੀ ਕਿ ਜਦੋਂ ਬਠਿੰਡਾ ਵਿਖੇ ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਉੱਥੇ ਵੀ ਦਰਸ਼ਨ ਬਾਗੀ ਨੂੰ ਬੁਲਾਇਆ ਗਿਆ ਸੀ ਤੇ ਉਸ ਦਿਨ ਵੀ ਵੱਡੀ ਪੱਧਰ ਦੇ ਉੱਤੇ ਵਿਦਿਆਰਥੀਆਂ ਦੇ ਉੱਤੇ ਲਾਠੀ ਚਾਰਜ ਹੋਇਆ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ, ਦਰਸ਼ਨ ਬਾਗੀ ਜੀ ਦੀ ਵੀ ਗ੍ਰਿਫਤਾਰੀ ਹੋਈ ਸੀ। ਤਾਂ 1969 ਦੇ ਵਿੱਚ ਜਦੋਂ ਉਹਨਾਂ ਦੇ ਉੱਤੇ ਪੀਡੀ ਐਕਟ ਲੱਗਿਆ, 68 ਦੇ ਸੈਸ਼ਨ ਦੇ ਅਖੀਰ ਦੇ ਵਿੱਚ ਤੇ 1969 ਦੇ ਵਿੱਚ ਪੰਜਾਬ ਪੱਧਰ ਦੇ ਉੱਤੇ ਫੇਰ ਵਿਦਿਆਰਥੀ ਸੰਘਰਸ਼ ਲੜਿਆ ਗਿਆ, ਜਿਹਦੇ ਵਿੱਚ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਇੱਕ ਦੋ ਮੇਰਾ ਖਿਆਲ ਆ ਸਤੰਬਰ ਦੀ ਘਟਨਾ ਹੈਗੀ ਹੈ। ਇੱਥੇ ਜਿਹੜੇ ਆਪਣਾ ਭਵਨ ਬਣਿਆ ਹੋਇਆ ਹੈਗਾ, ਇਧਰਲੇ ਪਾਸੇ ਤੁਸੀਂ ਦੇਖੀ ਹੋਣੀ ਆ ਬਿਲਡਿੰਗ, ਗੁਰੂ ਗੋਬਿੰਦ ਸਿੰਘ ਭਵਨ, ਉਸ ਦਾ ਉਦਘਾਟਨ ਸੀ ਤੇ ਭਾਰਤ ਦੇ ਗ੍ਰਹਿ ਮੰਤਰੀ ਵਾਈ ਬੀ ਚੌਹਾਨ ਵੀ ਆਏ ਹੋਏ ਸੀ, ਮੁੱਖ ਮੰਤਰੀ ਗੁਰਨਾਮ ਸਿੰਘ ਆਇਆ ਹੋਇਆ ਸੀ। ਤਾਂ ਉਸ ਦਿਨ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਦਰਸ਼ਨ ਬਾਗੀ ਦੀ ਰਿਹਾਈ ਨੂੰ ਲੈ ਕੇ ਇੱਕ ਬੜੇ ਵੈਲ ਪਲਾਨ ਢੰਗ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਪ੍ਰਬੰਧ ਕੀਤਾ ਕਿ ਜਿਉਂ ਹੀ ਉਹ ਸਟੇਜ ਦੇ ਉੱਤੇ ਆਪਣਾ ਭਾਸ਼ਣ ਸ਼ੁਰੂ ਕਰਨ ਵਾਲੇ ਸੀ, ਇਹ ਤੁਹਾਡੀ ਜਾਣਕਾਰੀ ਲਈ ਵਾਧਾ ਕਰਦੇ ਹਾਂ, ਇਹ ਸਾਡੇ ਹਰਮਨ ਪਿਆਰੇ ਆਗੂ ਬਰਜਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਉਹ ਸਾਰਾ ਕੁਝ ਪਲਾਨ ਕੀਤਾ ਗਿਆ ਸੀਗਾ ਤੇ ਜਿਉਂ ਹੀ ਭਾਸ਼ਣ ਸ਼ੁਰੂ ਹੋਣ ਲੱਗਿਆ, ਆਗੂਆਂ ਨੇ ਬੋਲਣਾ ਸ਼ੁਰੂ ਕੀਤਾ ਤੇ ਥੱਲੇ ਤੋਂ ਫਿਰ ਦਰਸ਼ਨ ਬਾਗੀ ਜਿੰਦਾਬਾਦ, ਦਰਸ਼ਨ ਬਾਗੀ ਨੂੰ ਰਿਹਾ ਕਰੋ। ਤੇ ਉਹਦੇ ਵਿੱਚ ਇਹਨਾਂ ਦੇ ਹੋਰ ਵੀ ਸਾਥੀ ਸੀ, ਇੰਦਰਜੀਤ ਬਿੱਟੂ, ਦਰਸ਼ਨ ਜੈਕ, ਬਹੁਤ ਸਾਰੇ ਵੱਖ-ਵੱਖ ਥਾਵਾਂ ਤੋਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਸੀ। ਉਸ ਤੋਂ ਬਾਅਦ ਕੁਰਸੀਆਂ ਅਸਮਾਨ ਦੇ ਵਿੱਚ ਚੱਲ ਰਹੀਆਂ ਸੀ ਤੇ ਕਿਹੜੇ ਭਾਸ਼ਣ, ਕਿਹੜਾ ਪ੍ਰੋਗਰਾਮ, ਉਹ ਵਿੱਚ ਹੀ ਰੁਲ ਗਿਆ ਸੀਗਾ। ਤੇ ਉਹਦੇ ਵਿੱਚ ਬਾਅਦ ਵਿੱਚ ਮੋੜਵੇਂ ਹਮਲੇ ਦੇ ਵਿੱਚ ਇੰਦਰਜੀਤ ਬਿੱਟੂ ਨੂੰ ਤੇ ਇੱਕ ਹੋਰ ਸਰਗਰਮ ਆਗੂ ਨੂੰ ਯੂਨੀਵਰਸਿਟੀ ਦੇ ਵਿੱਚੋਂ ਜਿਹੜਾ ਹੈਗਾ ਉਹ ਸਸਪੈਂਡ ਵੀ ਕਰ ਦਿੱਤਾ ਗਿਆ ਸੀਗਾ। ਤਾਂ ਇਹ 1969 ਤੱਕ ਦਾ ਜਿਹੜਾ ਸ਼ਾਨਦਾਰ ਇਤਿਹਾਸ ਸੀ ਪੰਜਾਬ ਸਟੂਡੈਂਟ ਯੂਨੀਅਨ ਦਾ, ਉਹਦੇ ਨਾਇਕ ਸੀ ਦਰਸ਼ਨ ਬਾਗੀ। ਉਹ ਇਸ ਸਮੇਂ ਦੌਰਾਨ ਜਿਹੜੀਆਂ ਪੈੜਾਂ ਪਾ ਗਏ, ਉਹ ਅੱਜ ਤੱਕ ਵੀ ਇਤਿਹਾਸ ਦਾ ਇੱਕ ਅਨਮੋਲ ਪੰਨਾ ਬਣ ਗਈਆਂ ਨੇ ਤੇ ਉਹਨਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਦੋਂ ਤੱਕ ਵੀ ਵਿਦਿਆਰਥੀਆਂ ਦੇ ਸੰਘਰਸ਼ ਰਹਿਣਗੇ, ਦਰਸ਼ਨ ਬਾਗੀ ਦਾ ਨਾਮ ਉੱਥੇ ਪੁਕਾਰਿਆ ਜਾਂਦਾ ਰਹੇਗਾ। ਇਨਕਲਾਬੀ ਲਹਿਰ ਦੇ ਵਿੱਚ ਇੱਕ ਖਾਸ ਮੋੜ ਆਇਆ ਕਿ ਪੰਜਾਬ ਸਟੂਡੈਂਟ ਯੂਨੀਅਨ ਭੰਗ ਕਰ ਦਿੱਤੀ ਗਈ। ਉਦੋਂ ਵੀ ਉਹਨਾਂ ਦੇ ਦਿਲੀ ਤਮੰਨਾ ਸੀ ਕਿ ਪੰਜਾਬ ਸਟੂਡੈਂਟ ਯੂਨੀਅਨ ਭੰਗ ਨਾ ਕੀਤੀ ਜਾਵੇ। ਉਹਨੇ ਬਾਰ-ਬਾਰ ਵੱਖ-ਵੱਖ ਆਪਣੇ ਸਾਥੀ ਵਿਦਿਆਰਥੀਆਂ ਦੇ ਦਰ ਖੜਕਾਏ। ਬਹੁਤ ਹੀ ਸੰਵੇਦਨਸ਼ੀਲ ਉਹ ਆਗੂ ਸੀ। ਹਰ ਥਾਂ ਤੇ ਉੱਤੋਂ ਉਹਨੂੰ ਇਹੀ ਸੁਨੇਹਾ ਮਿਲਦਾ ਕਿ ਜਿਹੜੇ ਵੀ ਉਹਦੇ ਸਾਥੀ ਨੇ, ਉਹ ਤਾਂ ਕਮਿਊਨਿਸਟ ਇਨਕਲਾਬੀ ਲਹਿਰ ਦੇ ਵਿੱਚ ਕੁੱਲ ਵਕਤੀ ਤੌਰ ਤੇ ਚੱਲ ਪਏ ਨੇ, ਉਹਨਾਂ ਨੇ ਆਪਣਾ ਇਨਕਲਾਬ ਦਾ ਰਸਤਾ ਚੁਣ ਲਿਆ, ਉਹ ਹੁਣ ਇਸ ਤੁਹਾਡੇ ਨਾਲ ਨਹੀਂ ਆਉਣਗੇ। ਤੋ ਅਜਿਹੀਆਂ ਕੁਝ ਹਾਲਤਾਂ ਦੇ ਵਿੱਚ ਉਹ 1972 ਦੇ ਵਿੱਚ ਕੈਨੇਡਾ ਪ੍ਰਵਾਸ ਕਰ ਗਏ ਸੀ, ਪਰ ਕੈਨੇਡਾ ਵੀ ਉਹਨਾਂ ਦੇ ਦਿਲ ਦੇ ਕਿਸੇ ਖਾਨੇ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਤਸਵੀਰਾਂ ਉਹ ਮਿਟੀਆਂ ਨਹੀਂ। ਤੇ ਆਪਣੀ ਜ਼ਿੰਦਗੀ ਦੇ ਆਖਰੀ ਦੌਰ ਦੇ ਵਿੱਚ ਉਹਨਾਂ ਨੇ ਉਹਨਾਂ ਸੁਨਹਿਰੀ ਪਲਾਂ ਨੂੰ ਇਤਿਹਾਸ ਦੇ ਪੰਨਿਆਂ ਦੇ ਉੱਤੇ ਉਕਰਨ ਦਾ ਯਤਨ ਕੀਤਾ, ਜਿਹਦਾ ਸਿੱਟਾ ਹੈ ਆਹ ਸਾਹਮਣੇ ਪਈ ਕਿਤਾਬ ਹੈ ਪੰਜਾਬ ਸਟੂਡੈਂਟ ਯੂਨੀਅਨ ਦਾ ਇਤਿਹਾਸ। ਤੇ ਇਹ ਇੱਕ ਅਜਿਹਾ ਇਤਿਹਾਸ ਦੀ ਉਹ ਰਚਨਾ ਕਰ ਗਏ। ਠੀਕ ਹੈ, ਬਹੁਤ ਸਾਰੀਆਂ ਲਿਮਿਟੇਸ਼ਨਾਂ ਹੁੰਦੀਆਂ ਨੇ ਉਮਰ ਦੀਆਂ, ਕਿਉਂਕਿ ਮੇਰੀ ਉਹਨਾਂ ਨਾਲ ਜਦੋਂ ਮੈਂ ਆਪਣੀ ਬੁੱਕ ਲਿਖੀ ਹੈ, ਮੈਂ ਉਹਨਾਂ ਦੀ ਕਿਤਾਬ ਪੜ੍ਹ ਕੇ ਕਾਫੀ ਕੁਝ ਗੱਲਾਂ ਦੀ ਕਲੈਰੀਫਿਕੇਸ਼ਨ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕੀਤੀ। ਤਾਂ ਦਰਸ਼ਨ ਖਟਕੜ ਜੀ ਨਾਲ ਵੀ ਮੇਰੀ ਮੁਲਾਕਾਤ ਹੋਈ ਸੀ। ਇਹ ਸ਼ਖਸੀਅਤਾਂ ਜਿਹੜੀਆਂ ਦੂਜੀਆਂ ਬੈਠੀਆਂ ਨੇ, ਇਹਨਾਂ ਨਾਲ ਵੀ ਮੈਂ ਮੁਲਾਕਾਤਾਂ ਕੀਤੀਆਂ। ਤਾਂ ਬਾਗੀ ਜੀ ਦਾ ਇਹ ਜਵਾਬ ਸੀਗਾ ਕਿ ਇਸ ਉਮਰ ਦੇ ਵਿੱਚ 50 ਸਾਲ ਬਾਅਦ ਜਦੋਂ ਅਸੀਂ ਕਿਸੇ ਚੀਜ਼ ਨੂੰ ਦੁਬਾਰਾ ਸੋਚਦੇ ਹਾਂ ਤਾਂ ਉਹਨਾਂ ਨੂੰ ਚੇਤਿਆਂ ਦੇ ਵਿੱਚੋਂ ਕਈ ਚੀਜ਼ਾਂ ਮਿਸ ਹੋ ਜਾਂਦੀਆਂ ਨੇ। ਕਈ ਮੇਰੇ ਦੋਸਤਾਂ ਦੇ ਨਾਂ ਵੀ ਮਿਸ ਹੋ ਗਏ, ਤਰੀਕਾਂ ਵੀ। ਤਾਂ ਉਹ ਚਲੋ ਮੈਂ ਉਹ ਤਰੀਕਾਂ ਦੀ ਟ੍ਰਿਬਿਊਨ ਤੇ ਨਵਾਂ ਜ਼ਮਾਨਾ, ਇਹ ਅਖਬਾਰਾਂ ਦੀਆਂ ਫਾਈਲਾਂ ਕਢਵਾ ਕੇ ਉਹਨਾਂ ਚੋਂ ਮੈਂ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਆਪਣੇ ਵਾਲੀ ਬੁੱਕ ਦੇ ਵਿੱਚ ਮੈਂ ਉਹ ਨੋਟ ਵੀ ਕੀਤਾ ਕਿ ਇਹ ਦਰਸ਼ਨ ਬਾਗੀ ਵੱਲੋਂ ਆਹ ਤਰੀਕ ਲਿਖੀ ਗਈ ਹੈ, ਐਕਚੁਅਲੀ ਤਰੀਕ ਇਹ ਹੈ। ਈਵਨ ਉਹਨਾਂ ਦੀ ਗ੍ਰਿਫਤਾਰੀ ਦੀ ਵੀ ਤਰੀਕ ਉਹਨਾਂ ਦੇ ਦਿਮਾਗ ਚੋਂ ਮਿਸ ਹੋ ਗਈ ਸੀ, ਜਿਹੜੀ 19 ਦਸੰਬਰ ਨੂੰ ਹੋਈ ਸੀ। ਉਹਨਾਂ ਨੇ 7 ਸਤੰਬਰ ਲਿਖੀ ਹੋਈ ਹੈ ਆਪਣੀ ਕਿਤਾਬ ਦੇ ਵਿੱਚ। ਚਲੋ ਇਹ ਸੀਮਤਾਈਆਂ ਦੇ ਬਾਵਜੂਦ ਵੀ ਜਿੰਨੇ ਆਪਣੇ ਸਾਥੀਆਂ ਦੇ ਨਾਂ ਇਹਦੇ 'ਚ ਦਰਜ ਕਰ ਗਏ, ਹੋ ਸਕਦਾ ਜੇ ਇਹ ਕਿਤਾਬ ਉਹਨਾਂ ਦੀ ਨਾ ਆਈ ਹੁੰਦੀ, ਮੈਂ ਈਵਨ ਬਰਜਿੰਦਰ ਸਿੰਘ ਹੋਰਾਂ ਨਾਲ, ਕਰਨੈਲ ਅਕਲੀਆ ਹੋਰਾਂ ਨਾਲ, ਕਰਤਾਰ ਬਰਾੜ ਹੋਰਾਂ ਨਾਲ ਵੀ ਮੁਲਾਕਾਤ ਨਾ ਕਰ ਸਕਦਾ। ਇੰਦਰਜੀਤ ਬਿੱਟੂ ਜਿਹੜੇ ਅੱਜ ਕੱਲ ਇਸ ਦੁਨੀਆ ਤੋਂ ਚਲੇ ਗਏ, ਮੇਰੀ ਕਿਤਾਬ ਦੇ ਸਮਾਰੋਹ ਦੇ ਵਿੱਚ ਵੀ ਉਹ ਜਦੋਂ ਰਿਲੀਜ਼ ਹੋਈ ਆ ਪੰਜਾਬੀ ਯੂਨੀਵਰਸਿਟੀ, ਉਹ ਵੀ ਅਮਨ ਹੋਰਾਂ ਨੇ ਇਹ ਸਾਰੇ ਜਥੇਬੰਦੀਆਂ ਵੱਲੋਂ ਰਿਲੀਜ਼ ਕੀਤੀ ਗਈ ਸੀ। ਥੋੜਾ ਟਾਈਮ ਹੋ ਗਿਆ।
ਕੋਈ ਨਾ ਜੀ, ਕੋਈ ਨਾ।
ਹਾਂ, ਤਾਂ ਥੋੜਾ ਜਿਹਾ ਪ੍ਰੋਗਰਾਮ ਲੇਟ ਹੋਣ ਕਰਕੇ ਗੱਲਾਂ ਤਾਂ ਬਹੁਤ ਸੀਗੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੀਆਂ, ਮੈਂ ਸੀਮਤ ਰੂਪ ਦੇ ਵਿੱਚ ਹੀ ਇਹ ਗੱਲ ਆਪਣੀ ਸਮੇਟਣੀ ਚਾਹਾਂਗਾ।
ਕਿ ਅੱਜ ਜਿਹੜਾ ਦਰਸ਼ਨ ਬਾਗੀ ਨੂੰ ਯਾਦ ਕਰਨ ਦੀ ਜਿਹੜਾ ਉਪਰਾਲਾ ਕੀਤਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ, ਇਹ ਵਾਕਈ ਕਾਬਲੇ ਤਾਰੀਫ ਇਸ ਪ੍ਰਸੰਗ ਦੇ ਵਿੱਚ ਹੈ, ਕਿਉਂਕਿ ਜਿਹੜੀ ਬਾਤ ਦਰਸ਼ਨ ਬਾਗੀ ਹੋਰਾਂ ਨੇ ਪਾਈ ਸੀ, ਉਹ ਬਾਤ ਅੱਜ ਵੀ ਪਾਈ ਜਾ ਰਹੀ ਹੈ। ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ, ਬਲਕਿ ਦੁਨੀਆ ਭਰ ਦੇ ਵਿੱਚ ਵਿਦਿਆਰਥੀਆਂ ਦੇ ਸੰਘਰਸ਼ ਚੱਲ ਰਹੇ ਨੇ ਤੇ ਅਮਰੀਕਾ ਵਰਗੇ ਸਾਮਰਾਜ ਜਿਹੜੇ ਇਹ ਕਹਾਉਂਦੇ ਨੇ ਕਿ ਸਾਡੇ ਧਰਤੀ ਤੇ ਕੀ ਸਾਡੀ ਇੱਛਾ ਬਿਨਾਂ ਪੱਤਾ ਨਹੀਂ ਝੂਲ ਸਕਦਾ, 13 ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਕੇ ਉਹਨਾਂ ਨੂੰ ਦਿਖਾ ਦਿੱਤਾ ਕਿ ਵਿਦਿਆਰਥੀ ਤਾਕਤ ਕੀ ਹੁੰਦੀ ਹੈ। ਬੰਗਲਾਦੇਸ਼ ਦੇ ਵਿਦਿਆਰਥੀਆਂ ਨੇ ਦਿਖਾ ਦਿੱਤਾ, ਉੱਥੋਂ ਦੀ ਪ੍ਰਧਾਨ ਮੰਤਰੀ ਨੂੰ ਦੇਸ਼ ਚੋਂ ਭੱਜਣ ਲਈ ਮਜਬੂਰ ਕਰ ਦਿੱਤਾ। ਇਹ ਵਿਦਿਆਰਥੀ ਤਾਕਤ ਹੈ। ਤੇ ਮੈਂ ਬੇਨਤੀ ਕਰਾਂਗਾ ਬੜੀ ਹਲੀਮੀ ਸਹਿਤ ਕਿ ਇੱਥੋਂ ਦੇ ਅਧਿਕਾਰੀਆਂ ਨੂੰ ਵੀ ਘੱਟੋ ਘੱਟ ਦਰਸ਼ਨ ਬਾਗੀ ਦੇ ਸ਼ਰਧਾਂਜਲੀ ਪ੍ਰੋਗਰਾਮ ਤੇ ਜੋ ਕਦਮ ਉਹਨਾਂ ਨੇ ਚੁੱਕਿਆ, ਇਹ ਨਹੀਂ ਚੁੱਕਣਾ ਚਾਹੀਦਾ। ਕੁਝ ਵੀ ਗਿਲੇ ਸ਼ਿਕਵੇ ਹੋ ਸਕਦੇ ਨੇ, ਵਿਦਿਆਰਥੀ ਤੇ ਅਧਿਆਪਕਾਂ ਦੇ ਰਿਸ਼ਤੇ ਇਹ ਲਗਾਤਾਰ ਚੱਲਦੇ ਰਹਿੰਦੇ ਨੇ। ਇਹਦੇ ਵਿੱਚ ਵਿਦਿਆਰਥੀਆਂ ਤੋਂ ਵੀ ਕੋਈ ਗਲਤੀ ਹੋ ਸਕਦੀ ਹੈ, ਅਧਿਆਪਕਾਂ ਤੋਂ ਹੋ ਸਕਦੀ ਹੈ, ਪਰ ਘੱਟੋ ਘੱਟ ਇਹੋ ਜਿਹੇ ਸੰਵੇਦਨਸ਼ੀਲ ਮੌਕਿਆਂ ਦੇ ਉੱਤੇ ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ। ਅਸੀਂ ਉਸ ਹੀਰੋ ਨੂੰ ਯਾਦ ਕਰ ਰਹੇ ਹਾਂ, ਅਸੀਂ ਉਸ ਨਾਇਕ ਨੂੰ ਯਾਦ ਕਰ ਰਹੇ ਹਾਂ ਜਿਹਦੇ ਸਿਰਜੇ ਹੋਏ ਇਤਿਹਾਸ ਨੂੰ ਕੋਈ ਮੇਟ ਨਹੀਂ ਸਕਦਾ, ਜਿਸ ਨੇ ਆਪਣੀ ਜ਼ਿੰਦਗੀ ਦਾ ਇੱਕ ਸੁਨਹਿਰੀ ਸਮਾਂ ਇਸ ਧਰਤੀ ਦੇ ਸੰਘਰਸ਼ ਦੇ ਪਰਵਾਨਿਆਂ ਦੀ ਹਮਾਇਤ ਦੇ ਵਿੱਚ ਲਾਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਇਸ ਧਰਤੀ ਤੋਂ ਦਰਸ਼ਨ ਬਾਗੀ ਜਿਹੇ ਹੋਰ ਅਨੇਕਾਂ ਨਾਇਕ ਤੁਹਾਡੇ ਵਿੱਚੋਂ ਵੀ ਪੈਦਾ ਹੋਣਗੇ। ਇਸੇ ਆਸ ਦੇ ਨਾਲ ਧੰਨਵਾਦ, ਸ਼ੁਕਰੀਆ, thank you.
ਬਹੁਤ ਬਹੁਤ ਸ਼ੁਕਰੀਆ ਜੀ ਅਜੈਬ ਸਿੰਘ, ਜਿਨ੍ਹਾਂ ਨੇ ਬਹੁਤ ਵਿਸਥਾਰ ਦੇ ਵਿੱਚ ਦਰਸ਼ਨ ਬਾਗੀ ਉਹਨਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਸੰਘਰਸ਼ਾਂ ਬਾਰੇ ਸਾਡੇ ਨਾਲ ਜਿਹੜੀਆਂ ਜਾਣਕਾਰੀਆਂ, ਬਹੁਮੁੱਲੀ ਜਾਣਕਾਰੀ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਇਸ ਪ੍ਰੋਗਰਾਮ ਦੇ ਵਿੱਚ ਸਾਂਝਾ ਵਿਦਿਆਰਥੀ ਮੋਰਚੇ ਦੇ ਵਿੱਚ ਸ਼ਾਮਲ ਵਿਦਿਆਰਥੀ।